ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਸੀਨੀਅਰ ਜਰਨਲਿਸਟ ਕਰਮਜੀਤ ਸਿੰਘ ਚਿੱਲਾ ਸਾਹਿਬ, ਪੰਜਾਬੀ ਟ੍ਰਿਬਿਊਨ ਦੇ ਵਿੱਚ ਪੱਤਰਕਾਰੀ ਕਰਦੇ ਨੇ। ਲਗਾਤਾਰ ਹੀ ਆਪਾਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਜਿਹੜੀਆਂ ਰਿਪੋਰਟਸ ਹੈਗੀਆਂ ਨੇ ਉਹ ਚਿੱਲਾ ਸਾਹਿਬ ਦੀਆਂ ਪੜ੍ਹਦੇ ਹਾਂ, ਤੁਸੀਂ ਵੀ ਪੜ੍ਹਦੇ ਹੋ। ਤੇ ਅੱਜ ਇੱਕ ਖਾਸ ਵਿਸ਼ੇ ਤੇ, ਉਹ ਵਿਸ਼ਾ ਸਾਡੇ ਪਿੰਡਾਂ ਦੇ ਨਾਲ ਜੁੜਿਆ ਹੋਇਆ, ਉਹਦੇ ਤੇ ਗੱਲ ਕਰਨੀ ਆ, ਕਿਉਂਕਿ ਜ਼ਿਲ੍ਹਾ ਪਟਿਆਲਾ ਦੇ ਜਿਹੜੇ 8 ਪਿੰਡ ਨੇ ਉਹ ਮੋਹਾਲੀ 'ਚ ਸ਼ਾਮਲ ਕੀਤੇ ਜਾ ਰਹੇ ਨੇ। ਕਿਉਂ ਸ਼ਾਮਲ ਕੀਤੇ ਜਾ ਰਹੇ ਨੇ, ਕੀ ਕਵਾਇਦ ਹੈ, ਕੀ ਪ੍ਰੋਸੈਸ ਹੈ, ਕਦੋਂ ਤੱਕ ਸ਼ਾਮਲ ਕੀਤੇ ਜਾਣਗੇ, ਇਸ ਮਾਮਲੇ ਤੇ ਗੱਲ ਕਰਾਂਗੇ ਤੇ ਕਿਹੜੇ-ਕਿਹੜੇ ਪਿੰਡ ਨੇ ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਮੈਂ ਚਿੱਲਾ ਸਾਹਿਬ ਦਾ ਸਵਾਗਤ ਕਰਦਾ। ਚਿੱਲਾ ਸਾਹਿਬ, ਸਵਾਗਤ ਹੈ ਤੁਹਾਡਾ ਚੈਨਲ ਤੇ ਜੀ।
ਬਹੁਤ ਬਹੁਤ ਧੰਨਵਾਦ ਭੰਗੂ ਸਾਹਿਬ।
ਜੀ ਚਿੱਲਾ ਸਾਹਿਬ, ਪਿਛਲੇ ਦਿਨੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਤੁਹਾਡੀ ਇੱਕ ਰਿਪੋਰਟ ਪਬਲਿਸ਼ ਹੁੰਦੀ ਆ ਤੇ ਉਹ ਤੁਹਾਡੀ ਰਿਪੋਰਟ ਸੋਸ਼ਲ ਮੀਡੀਆ ਦੇ ਉੱਪਰ ਵੀ ਖੂਬ ਵਾਇਰਲ ਹੁੰਦੀ ਹੈ ਕਿ ਪਟਿਆਲਾ ਜ਼ਿਲ੍ਹੇ ਦੇ ਜਿਹੜੇ 8 ਪਿੰਡ ਨੇ ਉਹ ਮੋਹਾਲੀ 'ਚ ਸ਼ਾਮਲ ਕੀਤੇ ਜਾ ਰਹੇ ਨੇ। ਤੁਹਾਡੀ ਇਹ ਖਬਰ ਛਪਣ ਤੋਂ ਬਾਅਦ ਲਗਾਤਾਰ ਪਿੰਡਾਂ ਦੇ ਵਿੱਚ ਚਰਚਾ ਵੀ ਸੱਥਾਂ ਦੇ ਵਿੱਚ ਹੁੰਦੀ ਹੈ, ਭਾਵੇਂ ਉਹ ਆਹੀ 8 ਪਿੰਡ ਹੋਣ ਮੋਹਾਲੀ ਵਾਲੇ ਜਾਂ ਰਾਜਪੁਰਾ ਘਨੌਰ ਦੇ ਪਿੰਡ ਹੋਣ, ਉੱਥੇ ਵੀ ਗੱਲਾਂ ਚੱਲਦੀਆਂ ਨੇ ਕਿ ਆਹ ਆਹ ਪਿੰਡ ਮੋਹਾਲੀ ਦੇ ਵਿੱਚ ਸ਼ਾਮਲ ਕੀਤੇ ਜਾਣਗੇ। ਸਭ ਤੋਂ ਪਹਿਲਾਂ ਆਪਣੀ ਵਿਊਅਰਸ਼ਿਪ, ਆਪਣੇ ਦਰਸ਼ਕਾਂ ਨੂੰ ਦੱਸੋ ਕਿ ਕਿਹੜੇ-ਕਿਹੜੇ ਪਿੰਡ ਨੇ ਉਹ ਜਿਹੜੇ ਸ਼ਾਮਲ ਕੀਤੇ ਜਾਣਗੇ, ਕੀ ਕ੍ਰਾਈਟੇਰੀਆ, ਕਿਸ ਬਿਹਾਫ ਦੇ ਉੱਪਰ ਉੱਥੇ ਉਹ ਸ਼ਿਫਟ ਕੀਤੇ ਜਾ ਰਹੇ ਨੇ ਪਿੰਡ ਮੋਹਾਲੀ 'ਚ। ਜੀ
ਭੰਗੂ ਸਾਹਿਬ, ਜਿਹੜੇ ਪਿੰਡਾਂ ਨੂੰ ਸ਼ਾਮਲ ਕਰਨ ਦੀ ਤਜਵੀਜ਼ ਬਣਾਈ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਇਸ ਵੇਲੇ, ਉਹ ਰਾਜਪੁਰਾ ਵਿਧਾਨ ਸਭਾ ਹਲਕੇ ਦੇ ਪਿੰਡ ਨੇ।
ਜੀ।
ਦੋ ਵੱਡੇ ਕਸਬੇ ਨੇ ਇਹਨਾਂ 'ਚ ਜੇ, ਮਾਣਕਪੁਰ ਤੇ ਖੇੜਾ ਗੱਜੂ। ਇਸ ਤੋਂ ਬਿਨਾਂ ਲੇਲਾ ਇੱਕ ਪਿੰਡ ਹੈ, ਗੁਰਦਿੱਤਪੁਰਾ ਜਿਹਨੂੰ ਨੱਤਿਆਂ ਵੀ ਕਹਿੰਦੇ, ਦੋ ਪਿੰਡਾਂ ਨਾਲ ਜਾਣਿਆ ਜਾਂਦਾ ਹੈ ਪਿੰਡ, ਉੱਚਾ ਖੇੜਾ, ਹਦਾਇਤਪੁਰਾ, ਉਰਨਾ, ਇਹ 7 ਪਿੰਡ ਇੱਕ ਪਾਸੇ ਨੇ ਤੇ ਇੱਕ ਅੱਠਵਾਂ ਪਿੰਡ ਜਿਹੜਾ ਬਨੂੜ ਤੋਂ ਖੱਬੇ ਪਾਸੇ, ਜਦੋਂ ਆਪਾਂ ਬਨੂੜ ਤੋਂ ਰਾਜਪੁਰੇ ਵਾਲੇ ਪਾਸੇ ਨੂੰ ਆਉਂਦੇ ਹਾਂ ਕੌਮੀ ਮਾਰਗ ਤੇ, ਇੱਕ ਪਿੰਡ ਪੈਂਦਾ ਚੰਗੇਰਾ, ਅੱਠਵਾਂ ਉਹ ਪਿੰਡ ਹੈ ਜੀ। ਇਹ 8 ਪਿੰਡ ਜਿਹੜੇ ਸਾਰੇ ਦੇ ਸਾਰੇ ਪਿੰਡ ਰਾਜਪੁਰਾ ਵਿਧਾਨ ਸਭਾ ਹਲਕੇ 'ਚ ਪੈਂਦੇ ਨੇ। ਤੇ ਜਿਹੜੀ ਹਲਕੇ ਦੀ ਵਿਧਾਇਕ ਹੈ ਭੰਗੂ ਸਾਹਿਬ, ਨੀਨਾ ਮਿੱਤਲ, ਰਾਜਪੁਰਾ ਹਲਕੇ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਇੱਕ ਚਿੱਠੀ ਲਿਖੀ ਸੀ ਵੀ ਇਹਨਾਂ ਪਿੰਡਾਂ ਦੇ ਲੋਕਾਂ ਦੀ ਮੰਗ ਹੈ, ਇਹਨਾਂ ਪਿੰਡਾਂ ਨੂੰ ਮੋਹਾਲੀ ਜ਼ਿਲ੍ਹੇ 'ਚ ਸ਼ਾਮਲ ਕੀਤਾ ਜਾਵੇ।
ਜੀ,
ਉਸ ਦੇ ਆਧਾਰ ਤੇ ਫਿਰ ਜਿਹੜੀ ਪੰਜਾਬ ਦੀ ਪੁਨਰਗਠਨ ਕਮੇਟੀ ਹੈ, ਜਿਹੜੀ ਲਗਾਤਾਰ ਕਰਦੀ ਰਹਿੰਦੀ ਹੈ ਕੰਮ ਵੀ ਕਿਹੜਾ ਪਿੰਡ ਕਿੱਥੇ ਸ਼ਾਮਲ ਹੋਣਾ ਚਾਹੀਦਾ ਹੈ, ਉਹਨਾਂ ਨੇ ਇੱਕ ਰਿਪੋਰਟ ਤਿਆਰ ਕੀਤੀ ਤੇ ਉਹਨਾਂ ਨੇ ਜਿਹੜੀ ਇਸ ਸਾਰੇ ਮਾਮਲੇ ਬਾਰੇ ਇੱਕ ਚਿੱਠੀ ਲਿਖੀ ਭੋਂ ਰਿਕਾਰਡ ਜਿਹੜਾ ਜਲੰਧਰ ਹੈ ਸਾਰੇ ਪੰਜਾਬ ਦਾ, ਉਹਨਾਂ ਦੇ ਡਾਇਰੈਕਟਰ ਨੂੰ, ਤੇ ਉਹਨਾਂ ਦੇ ਡਿਪਟੀ ਡਾਇਰੈਕਟਰ ਨੇ ਪਟਿਆਲੇ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਚਿੱਠੀ ਲਿਖੀ ਕਿ ਭਾਈ ਜਿਹੜੇ ਤੁਹਾਡੇ 8 ਪਿੰਡ ਨੇ ਇਹਨਾਂ ਬਾਰੇ ਸਾਨੂੰ ਸਾਰੀ ਜਾਣਕਾਰੀ, ਕਿੰਨੀ ਇਹਨਾਂ ਦੀ ਆਬਾਦੀ ਹੈ, ਕਿਹੜਾ ਥਾਣਾ ਹੈ, ਕਿੰਨਾ ਇਹਨਾਂ ਦਾ ਹੱਦਬਸਤ ਨੰਬਰ ਹੈ ਤੇ ਹੋਰ ਕਿਹੜਾ ਇਹਨਾਂ ਦਾ ਡਾਕਖਾਨਾ ਹੈ, ਕਾਫੀ ਕੁਛ ਜਿਹੜੀ ਜਾਣਕਾਰੀ ਉਹਨਾਂ ਨੇ ਮੰਗੀ। ਤੇ ਨਾਲ ਦੀ ਨਾਲ ਇਹ ਵੀ ਕਿਹਾ ਵੀ ਪੰਚਾਇਤਾਂ ਦੇ, ਕਿਉਂਕਿ ਵੀ ਪਿੰਡਾਂ ਦੀ ਸਹਿਮਤੀ ਵੀ ਹੋਣੀ ਚਾਹੀਦੀ ਹੈ ਤੇ ਪੰਚਾਇਤਾਂ ਦੇ ਮਤੇ ਪਾ ਕੇ ਦਿਓ।
ਤੇ ਨਾਲ ਜਿਹੜਾ ਕਮਿਸ਼ਨਰ ਹੈ ਪਟਿਆਲੇ ਦਾ, ਉਹਦੀ ਸਿਫਾਰਸ਼ ਵੀ ਲੋੜੀਂਦੀ ਹੈ ਵੀ ਕੀ ਉਹ ਸਹਿਮਤ ਨੇ ਵੀ ਇਹ ਪਿੰਡ ਸ਼ਾਮਲ ਕਰ ਦਿੱਤੇ ਜਾਣ ਪਟਿਆਲੇ ਤੋਂ ਮੋਹਾਲੀ 'ਚ।
ਜੀ।
ਸੋ ਇਹ ਜਿਹੜੇ 8 ਪਿੰਡ ਨੇ, ਇਹਨਾਂ ਨੂੰ ਹੁਣ ਜਿਹੜੀਆਂ 8 ਦੀਆਂ 8 ਪਿੰਡਾਂ ਦੀਆਂ ਪੰਚਾਇਤਾਂ ਨੇ ਭੰਗੂ ਸਾਹਿਬ, ਉਹਨਾਂ ਵੱਲੋਂ ਮਤੇ ਪਾ ਕੇ ਦਿੱਤੇ ਜਾ ਚੁੱਕੇ ਨੇ। ਜਿਹੜੀ ਡਿਪਟੀ ਕਮਿਸ਼ਨਰ ਪਟਿਆਲਾ ਨੇ ਜਿਹੜੀ ਚਿੱਠੀ ਉਹਨਾਂ ਤੋਂ ਜਾਣਕਾਰੀ ਮੰਗੀ ਸੀ, ਉਹਨਾਂ ਨੇ SDM Rajpura ਨੂੰ ਇਸ ਬਾਰੇ ਜਾਣਕਾਰੀ ਮੰਗੀ ਤੇ ਅਗਲੀ ਕਾਰਵਾਈ ਲਈ ਹਦਾਇਤ ਕੀਤੀ। ਤੇ SDM Rajpura ਨੇ ਤਹਿਸੀਲਦਾਰ ਰਾਜਪੁਰਾ ਨੂੰ ਲਿਖਿਆ ਸੀ ਕਿ ਜਿਹੜੇ ਸਾਰੇ ਮਤੇ ਨੇ, ਜਿਵੇਂ ਹੁਣ ਨਕਸ਼ੇ ਨੇ, ਜ਼ਮੀਨੀ ਰਿਕਾਰਡ ਹੈ, ਉਹ ਪਟਵਾਰੀਆਂ ਦੇ ਥਰੂ ਆਉਣਾ ਸੀ। ਸੋ ਸਾਰਾ ਕੁਝ ਤਹਿਸੀਲਦਾਰ ਨੇ ਪਟਵਾਰੀਆਂ ਰਾਹੀਂ ਪੰਚਾਇਤਾਂ ਤੋਂ ਲੋੜੀਂਦੇ ਜਿਹੜੇ ਮਤੇ ਵੀ ਪਵਾਏ ਨੇ ਤੇ ਬਾਕੀ ਜਿਹੜੇ ਪਿੰਡਾਂ ਦੇ ਨਕਸ਼ੇ ਨੇ ਵੀ ਉਹਨਾਂ ਤੇ ਸਾਰੇ ਰੰਗਾਂ ਨਾਲ ਭਰਨੇ ਸੀ, ਕਿੱਥੇ ਕੀ ਹੈ ਕੀ ਹੈ, ਸਾਰਾ ਕੁਝ ਉਹ ਸਾਰੇ ਪਾ ਕੇ ਹੁਣ ਇਹਨਾਂ ਨੇ ਰਾਜਪੁਰੇ ਵਾਲਿਆਂ ਨੇ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਭੇਜ ਦਿੱਤੇ ਨੇ ਭੰਗੂ ਸਾਹਿਬ ਇਹ ਮਤੇ।
ਜੀ ਚੇਲਾ ਸਾਹਿਬ, ਜਿਹੜੇ ਆਹ 8 ਪਿੰਡ ਨੇ, ਥੋੜ੍ਹਾ ਜਿਹਾ ਦਰਸ਼ਕਾਂ ਦੱਸੋ ਕਿ ਜਦੋਂ ਪਟਿਆਲਾ ਤੋਂ ਸ਼ਿਫਟ ਹੋ ਕੇ ਮੋਹਾਲੀ ਦੇ ਵਿੱਚ ਜਾਣਗੇ ਤਾਂ ਕੀ ਕੀ ਬਦਲੂਗਾ ਇਹਨਾਂ ਪਿੰਡਾਂ 'ਚ?
ਭੰਗੂ ਸਾਹਿਬ, ਮੈਂ ਥੋੜਾ ਜਿਹਾ ਪਿੱਛੇ ਜਾਵਾਂ ਜੇ। ਦੇਖੋ, ਜਦੋਂ ਜਿਹੜਾ ਬਨੂੜ ਹੈ, ਬਨੂੜ ਸ਼ਹਿਰ ਤੇ ਇਹਦੇ 28 ਪਿੰਡ ਬਨੂੜ ਦੇ ਨਾਲ ਦੇ, ਇਹ 2010 ਚ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਉਹ ਬਨੂੜ ਆਏ ਸੀ, ਸੰਗਤ ਦਰਸ਼ਨ ਕੀਤਾ ਸੀ ਉਹਨਾਂ ਨੇ ਇੱਥੇ। ਤੇ ਸੰਗਤ ਦਰਸ਼ਨ ਵੇਲੇ ਪੰਚਾਇਤਾਂ ਨੇ ਕਿਹਾ ਸੀ ਵੀ ਸਾਨੂੰ ਪਟਿਆਲਾ ਦੂਰ ਪੈਂਦਾ ਜੀ, ਸਾਨੂੰ ਮੋਹਾਲੀ ਜ਼ਿਲ੍ਹੇ ਨਾਲ ਜੋੜੋ। ਤੇ ਉਦੋਂ ਫਿਰ ਉਹਨਾਂ ਨੇ ਕਿਹਾ ਸੀ ਵੀ ਜਿੰਨੀਆਂ ਵੀ ਪੰਚਾਇਤਾਂ ਜਾਣਾ ਚਾਹੁੰਦੀਆਂ ਨੇ ਮੋਹਾਲੀ ਜ਼ਿਲ੍ਹੇ 'ਚ, ਮਤੇ ਪਾ ਕੇ ਦੇ ਦਿਓ। ਉਦੋਂ 28 ਪਿੰਡਾਂ ਨੇ ਤੇ ਬਨੂੜ ਸ਼ਹਿਰ ਦੀ ਜਿਹੜੀ ਨਗਰ ਕੌਂਸਲ ਹੈ, ਉਹਨਾਂ ਨੇ ਮਤਾ ਪਾ ਕੇ ਦਿੱਤਿਆ ਸੀ ਤੇ ਉਹ ਸ਼ਾਮਲ ਹੋ ਗਏ ਸੀ। ਇਹ ਜਿਹੜੇ ਪਿੰਡ ਨੇ ਭੰਗੂ ਸਾਹਿਬ, ਇਹ ਬਿਲਕੁਲ ਉਹਨਾਂ ਪਿੰਡਾਂ ਦੇ ਨਾਲ ਲੱਗਦੇ ਨੇ। ਉਦੋਂ ਇਹ ਦੁਚਿੱਤੀ 'ਚ ਸੀ ਵੀ ਨਹੀਂ ਜੀ, ਸਾਨੂੰ ਰਾਜਪੁਰਾ ਤਹਿਸੀਲ ਨੇੜੇ ਹੈ, ਸਾਨੂੰ ਪਟਿਆਲਾ ਦੂਰ ਹੈ, ਅਸੀਂ ਮੋਹਾਲੀ ਦੂਰ ਹੈ, ਅਸੀਂ ਇੱਧਰ ਰਹਾਂਗੇ। ਇਵੇਂ ਸੀ ਜੀ ਚੱਕਰ ਇਹਨਾਂ ਦਾ। ਤੇ ਉਦੋਂ ਇਹਨਾਂ ਨੇ ਮਤੇ ਨਹੀਂ ਦਿੱਤੇ ਸੀ, ਹਾਲਾਂਕਿ ਨਾਲ ਲੱਗਦੇ ਨੇ। ਤੇ ਤੁਹਾਨੂੰ ਤੇ ਦਰਸ਼ਕਾਂ ਨੂੰ ਇਹ ਵੀ ਦੱਸ ਦੇਵਾਂ ਕਿ ਜਿਹੜੇ 8 ਦੇ 8 ਪਿੰਡ ਨੇ, ਇਹਨਾਂ ਨੂੰ ਥਾਣਾ ਬਨੂੜ ਹੀ ਲੱਗਦਾ ਹੈ। ਇਹ ਜਿਹੜਾ ਹੁਣ ਵੀ ਥਾਣਾ ਰਾਜਪੁਰੇ ਦੇ ਅਧੀਨ ਨਹੀਂ ਹੈਗੇ, ਭਾਵੇਂ ਵਿਧਾਨ ਸਭਾ ਹਲਕਾ ਰਾਜਪੁਰਾ ਹੈ ਤੇ ਥਾਣਾ ਬਨੂੜ ਹੈ। ਤੇ ਇੱਕ ਗੱਲ ਮੈਂ ਹੋਰ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੁੰਦਾ ਭੰਗੂ ਸਾਹਿਬ, ਕਿ ਜਿਹੜੇ 28 ਪਿੰਡ 2010 ਚ, ਕਹਿਣ ਤੋਂ ਭਾਵ ਕਿ ਅੱਜ ਤੋਂ 15 ਸਾਲ ਪਹਿਲਾਂ ਬਨੂੜ ਸ਼ਹਿਰ ਤੇ 28 ਪਿੰਡ ਜਿਹੜੇ ਮੋਹਾਲੀ ਜ਼ਿਲ੍ਹੇ 'ਚ ਸ਼ਾਮਲ ਕੀਤੇ ਗਏ ਸੀ, ਉਹ ਅੱਜ ਵੀ ਉਹ ਦੋ ਜ਼ਿਲ੍ਹਿਆਂ ਦੀ ਮਾਰ ਝੱਲ ਰਹੇ ਨੇ ਜਾਂ ਦੋ ਜ਼ਿਲ੍ਹਿਆਂ ਦੇ ਪ੍ਰਸ਼ਾਸਕੀ ਨਿਰਦੇਸ਼ਾਂ ਦਾ ਉਹਨਾਂ ਨੂੰ ਅਮਲ ਕਰਨਾ ਪੈ ਰਿਹਾ ਹੈ।
ਜੀ।
ਤੁਸੀਂ ਪੁੱਛੋਗੇ ਕਿਵੇਂ? ਇਹ ਜਿਹੜੇ ਬਨੂੜ ਸ਼ਹਿਰ ਵੀ ਹੈ, ਜਿਵੇਂ ਹੁਣ ਬਨੂੜ ਥਾਣਾ ਹੈ, ਇਹ ਪਟਿਆਲੇ ਨਾਲ ਜੁੜਿਆ ਹੋਇਆ ਹੈ। ਪੁਲਿਸ ਪ੍ਰਸ਼ਾਸਨ SSP ਪਟਿਆਲੇ ਦਾ ਹੁਕਮ ਦਾ ਪਾਲਣਾ ਕਰਨੀ ਪੈਂਦੀ ਹੈ। ਮੋਹਾਲੀ 'ਚ ਨਹੀਂ ਹੈਗਾ ਬਨੂੜ ਥਾਣਾ, ਭਾਵੇਂ ਜ਼ਿਲ੍ਹਾ ਮੋਹਾਲੀ ਹੈ, ਪਰ ਥਾਣਾ ਬਨੂੜ ਜਿਹੜਾ ਹੈਗਾ ਅੱਜ ਵੀ ਪਟਿਆਲੇ ਜ਼ਿਲ੍ਹੇ ਨਾਲ ਚ ਕੰਮ ਕਰ ਰਿਹਾ ਹੈ, ਕਾਰਜਸ਼ੀਲ ਹੈ। ਇਸੇ ਤਰ੍ਹਾਂ ਜਿਹੜੀਆਂ ਪੰਚਾਇਤਾਂ ਨੇ, ਭਾਵੇਂ ਜ਼ਿਲ੍ਹੇ ਮੋਹਾਲੀ 'ਚ ਨੇ 28 ਪਿੰਡ ਤੇ ਬਨੂੜ ਸ਼ਹਿਰ, ਪਰ BDPO ਇਹਨਾਂ ਦਾ ਮੋਹਾਲੀ ਦੀ ਥਾਂ ਅੱਜ ਵੀ ਰਾਜਪੁਰਾ ਹੈ, ਜਿਹੜੇ ਪਹਿਲੇ 28 ਪਿੰਡ ਨੇ। ਤੇ ਹੁਣ ਇਹ ਸੀ ਇੱਕ ਜਦੋਂ ਸਬ ਤਹਿਸੀਲ ਬਣਾਈ ਸੀ ਭੰਗੂ ਸਾਹਿਬ, ਇੱਥੇ ਸਬ ਤਹਿਸੀਲ ਬਨੂੜ ਬਣੀ ਹੋਈ ਹੈ, ਉਹ ਵੀ ਬਾਦਲ ਸਾਹਿਬ ਨੇ ਬਣਾਈ ਸੀ ਲੋਕਾਂ ਦੀ ਮੰਗ ਤੇ।
ਜੀ। ਜੀ।
ਪਰ ਜਿਹੜੇ ਹੁਣ ਬਹੁਤ ਉਦੋਂ ਤੋਂ ਹੀ ਡਿਮਾਂਡ ਸੀ ਵੀ ਇੱਕ ਤਾਂ ਬਨੂੜ ਨੂੰ ਬਲਾਕ ਬਣਾਇਆ ਜਾਵੇ ਤੇ ਇੱਕ ਬਨੂੜ ਨੂੰ ਸਬ ਡਿਵੀਜ਼ਨ ਬਣਾਇਆ ਜਾਵੇ, ਕਿਉਂਕਿ ਕਿਸੇ ਵੇਲੇ ਵਿਧਾਨ ਸਭਾ ਹਲਕਾ ਵੀ ਹੁੰਦਾ ਸੀ ਬਨੂੜ, ਭਾਵੇਂ ਫਿਰ ਉਹ ਡੇਰਾਬੱਸੀ ਬਣ ਗਿਆ, ਪਹਿਲਾਂ ਬਨੂੜ ਵਿਧਾਨ ਸਭਾ ਹਲਕਾ ਹੋਇਆ ਕਰਦਾ ਸੀ ਪੁਰਾਣੇ ਸਮਿਆਂ 'ਚ। ਸੋ ਉਦੋਂ ਇਹ ਮੰਗ ਸੀ। ਤੇ ਜਦੋਂ ਜਿਹੜਾ ਬਲਾਕ ਬਣਾਉਣਾ ਹੈ ਨਾ ਜੀ, ਉਹਦੇ ਲਈ ਇਹ ਕਾਨੂੰਨੀ ਤੇ ਤਕਨੀਕੀ ਪੱਖ ਇਹ ਹੈ ਕਿ ਪਿੰਡ ਘੱਟੋ ਘੱਟ ਵੀ 35-40 ਪਿੰਡ ਹੋਣੇ ਚਾਹੀਦੇ ਨੇ। ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨ ਇੱਕ ਕੈਬਨਿਟ 'ਚ ਵੀ ਇਹ ਗੱਲ ਆਈ ਹੈ ਕਿ ਬਹੁਤ ਕਿਸੇ ਬਲਾਕ 'ਚ 20 ਪਿੰਡ ਨੇ ਤੇ ਕਿਸੇ 'ਚ 180 ਪਿੰਡ ਨੇ, ਵੀ ਇਹਨਾਂ ਨੂੰ ਡਿਵਾਈਡ ਕਰਕੇ ਇਕਸਾਰਤਾ ਲਿਆਂਦੀ ਜਾਵੇ। ਜਿਹੜੀ ਹੁਣੇ ਪਿਛਲੇ ਹਫ਼ਤੇ ਕੈਬਨਿਟ ਪੰਜਾਬ ਦੀ ਭਗਵੰਤ ਮਾਨ ਦੀ ਅਗਵਾਈ 'ਚ ਮੀਟਿੰਗ ਹੋਈ ਸੀ, ਉਹਦੇ 'ਚ ਵੀ ਇਹ ਫੈਸਲਾ ਕੀਤਾ ਗਿਆ ਤੇ ਰਾਜਪੁਰਾ ਖੇਤਰ ਦੇ ਜਿਹੜੇ ਪਿੰਡ ਨੇ ਇਹਨਾਂ ਦਾ ਜ਼ਿਕਰ ਵੀ ਹੋਇਆ। ਸੋ ਇੱਕ ਤਾਂ ਬਨੂੜ ਨੂੰ ਬਲਾਕ ਬਣਾਉਣ ਲਈ ਜਿਹੜੇ ਪਹਿਲਾਂ ਪਿੰਡ ਨੇ 28, ਉਹ ਘੱਟ ਨੇ। ਇੱਕ ਤਾਂ ਇਹ ਪਿੰਡ ਜੁੜ ਕੇ 28 ਤੇ 8 36 ਤੇ ਕੁਝ ਪਿੰਡ ਮੋਹਾਲੀ ਜਿਹੜੇ ਬਲਾਕ ਦੇ ਨੇ ਉਹਨਾਂ ਚੋਂ ਪਾਏ ਜਾ ਸਕਦੇ ਨੇ, ਜਿਹੜੇ ਬਿਲਕੁਲ ਬਨੂੜ ਦੇ 2 ਜਾਂ 3 ਕਿਲੋਮੀਟਰ ਦੇ ਘੇਰੇ 'ਚ ਨੇ। ਬਨੂੜ ਬਲਾਕ ਬਣਾਉਣ ਲਈ ਇੱਕ ਤਾਂ ਪਹਿਲ ਕਦਮੀ ਹੋ ਸਕਦੀ ਹੈ ਜਿਵੇਂ ਮੈਂ ਸਮਝਦਾ, ਕਿਉਂਕਿ ਨੀਨਾ ਮਿੱਤਲ ਨੇ ਦੋ ਵਾਅਦੇ ਬਨੂੜ ਵਾਸੀਆਂ ਨਾਲ ਕੀਤੇ ਸੀ ਚੋਣਾਂ ਵੇਲੇ ਕਿ ਇੱਕ ਮੈਂ ਬਲਾਕ ਬਣਾਉਂਗੀ ਇੱਥੇ ਤੇ ਇੱਕ ਇਹਨੂੰ ਸਬ ਡਿਵੀਜ਼ਨ ਬਣਾਉਂਗੀ। ਉਹ ਤਾਂ ਕਹਿ ਰਹੇ ਨੇ ਕਿ ਇਸੇ ਸਦਕਾ ਇਹ ਕੀਤਾ ਜਾ ਰਿਹਾ ਸਾਰਾ ਕੁਝ, ਤੇ ਹੁਣ ਇਸੇ ਕਰਕੇ ਪਿੰਡ ਨਾਲ ਜੋੜੇ ਜਾ ਰਹੇ ਨੇ ਕਿਉਂਕਿ ਆਬਾਦੀ ਬਹੁਤ ਹੈ ਇਹਨਾਂ ਪਿੰਡਾਂ ਦੀ। ਤੇ ਰਹੀ ਗੱਲ ਜਿਹੜੀ ਤੁਸੀਂ ਮੈਨੂੰ ਕੁਐਸਚਨ ਕੀਤਾ ਸੀ, ਪ੍ਰਸ਼ਨ ਪੁੱਛਿਆ ਸੀ ਕਿ ਲੋਕਾਂ ਨੂੰ ਕੀ ਫਾਇਦਾ ਹੋਏਗਾ ਤੇ ਭੰਗੂ ਸਾਹਿਬ ਇਵੇਂ ਹੈ ਕਿ ਲੋਕਾਂ ਨੂੰ ਜਿਹੜੀ ਮੋਹਾਲੀ ਜ਼ਿਲ੍ਹੇ ਦਾ ਇੱਕ ਤਾਂ ਜਿਹੜੇ ਕਲੈਕਟਰ ਰੇਟ ਨੇ ਜ਼ਮੀਨਾਂ ਦੇ, ਕਿਉਂਕਿ ਮੋਹਾਲੀ ਇੱਕ ਇਹੋ ਜਿਹਾ ਜ਼ਿਲ੍ਹਾ ਹੈ ਭੰਗੂ ਸਾਹਿਬ ਕਿ ਉੱਥੇ ਹੁਣ ਜੇ ਮੈਂ ਕਹਿ ਦੇਵਾਂ ਕਿ 100 ਕਰੋੜ ਦਾ ਵੀ ਕਿੱਲਾ ਵਿਕ ਰਿਹਾ ਹੈ ਤਾਂ ਕੋਈ ਅਤਕਥਨੀ ਨਹੀਂ, ਭਾਵੇਂ ਦਰਸ਼ਕਾਂ ਨੂੰ ਲੱਗਦਾ ਹੋਊਗਾ ਕਿ ਬਹੁਤ ਵੱਡਾ ਝੂਠ ਬੋਲਿਆ ਜਾ ਰਿਹਾ ਹੈ।
ਜੀ। ਜੀ।
ਤੁਸੀਂ ਥੋੜੇ ਦਿਨ ਪਹਿਲਾਂ ਇੱਕ ਖਬਰ ਸ਼ਾਇਦ ਪੜ੍ਹੀ ਹੋਵੇ ਕਿ ਗਮਾਡਾ ਨੇ ਮੋਹਾਲੀ ਦੇ ਸੈਕਟਰ 68 ਤੇ 1 ਏਕੜ ਜ਼ਮੀਨ ਦੀ ਨਿਲਾਮੀ ਕੀਤੀ
ਹਾਂ, ਬਿਲਕੁਲ।
ਤੇ 100 ਕਰੋੜ ਰੁਪਏ ਦਾ ਉਹ ਜ਼ਮੀਨ ਦਾ ਕਿੱਲਾ ਵਿਕਿਆ, ਪੂਰੇ 100 ਕਰੋੜ ਦਾ 1 ਏਕੜ।
ਜੀ। ਬਿਲਕੁਲ।
ਤੇ ਇਸੇ ਤਰ੍ਹਾਂ ਭੰਗੂ ਸਾਹਿਬ 4 ਏਕੜ ਦੀ ਏਰੋ ਸਿਟੀ ਵਾਲੇ ਪਾਸੇ ਗਮਾਡਾ ਨੇ ਨਿਲਾਮੀ ਕੀਤੀ, 4 ਏਕੜ ਜ਼ਮੀਨ ਦੀ, ਉਹ 164 ਕਰੋੜ ਰੁਪਏ ਦੀ ਵਿਕੀ। ਤੇ ਜੇ ਮੈਂ ਕਿਸਾਨਾਂ ਦੀ ਵੀ ਗੱਲ ਕਰ ਲਵਾਂ ਤਾਂ ਕਿਸਾਨਾਂ ਦੀਆਂ ਜ਼ਮੀਨਾਂ ਦਾ ਵੀ ਇੱਥੇ ਜਿਹੜੇ ਬਿਲਕੁਲ ਨਾਲ ਆ ਗਏ ਹੁਣ ਸੈਕਟਰਾਂ ਦੇ, ਤਾਂ ਉਹਨਾਂ ਦਾ 15 ਤੋਂ 20 ਕਰੋੜ ਰੁਪਏ ਪ੍ਰਤੀ ਏਕੜ ਰੇਟ ਹੋ ਗਿਆ। ਤੇ ਜਿਹੜੇ ਜੇ ਮੈਂ ਮਾਨਕਪੁਰ ਜਿਹੜਾ ਪਿੰਡ ਹੁਣ ਮੋਹਾਲੀ 'ਚ ਜੋੜਨ ਦੀ ਗੱਲ ਕਰ ਰਿਹਾ, ਤਾਂ ਜਿਸ ਦਿਨ ਤੋਂ ਇਹ ਚਰਚਾ ਚੱਲੀ ਵੀ ਇਹਨੂੰ ਮੋਹਾਲੀ 'ਚ ਜੋੜਿਆ ਜਾ ਰਿਹਾ ਹੈ, ਉੱਥੇ ਜਿਹੜੀ ਜ਼ਮੀਨ ਦਾ ਰੇਟ ਪਹਿਲਾਂ ਲਗਭਗ 70-80 ਲੱਖ ਰੁਪਏ ਪ੍ਰਤੀ ਏਕੜ ਸੀ, ਉਹ 1.5 ਤੋਂ 2 ਕਰੋੜ ਮੰਗਣ ਲੱਗ ਗਏ ਲੋਕ ਕਿ ਹੁਣ ਤਾਂ ਜੀ ਅਸੀਂ ਮੋਹਾਲੀ ਜ਼ਿਲ੍ਹੇ 'ਚ ਆ ਗਏ। ਇੱਕ ਤਾਂ ਕਾਰਨ ਇਹ ਹੈ ਕਿ ਮੋਹਾਲੀ ਦੀਆਂ ਜ਼ਮੀਨਾਂ ਦੇ ਕਲੈਕਟਰ ਰੇਟ ਬਹੁਤ ਵੱਧ ਨੇ। ਜੇ ਪਟਿਆਲੇ ਦੀ ਜ਼ਮੀਨ ਦਾ ਕਲੈਕਟਰ ਰੇਟ 40 ਲੱਖ ਹੋਏਗਾ ਪ੍ਰਤੀ ਏਕੜ ਕਿਸੇ ਇਹਨਾਂ ਪਿੰਡਾਂ ਦਾ, ਤਾਂ ਮੋਹਾਲੀ ਦਾ ਜਦੋਂ ਮੋਹਾਲੀ 'ਚ ਸ਼ਾਮਲ ਹੁੰਦਿਆਂ ਹੀ ਇਹ ਘੱਟੋ ਘੱਟ ਵੀ 80 ਲੱਖ ਦੇ ਨੇੜੇ ਤੇੜੇ ਪਹੁੰਚ ਜਾਣਾ ਇਹਨਾਂ ਦਾ, 60 ਤੋਂ 80 ਲੱਖ ਦੇ ਵਿਚਾਲੇ ਇਹਨਾਂ ਦਾ ਕਲੈਕਟਰ ਰੇਟ ਵਧਣ ਨਾਲ ਜ਼ਮੀਨਾਂ ਦੇ ਰੇਟ ਕੁਦਰਤੀ ਤੌਰ ਤੇ ਵਧਣਗੇ। ਤੇ ਦੂਜਾ ਇਹ ਹੈ ਕਿ ਜਿਹੜੇ ਰੀਅਲ ਐਸਟੇਟ ਨੇ, ਜਿਹੜੇ ਅਦਾਰੇ ਨੇ ਆਪਣਾ ਇੱਥੇ ਰਿਹਾਇਸ਼ੀ ਪਲਾਟ ਕੱਟਦੇ ਨੇ ਜੀ, ਜਿਹੜੇ ਕਾਰੋਬਾਰ ਕਰਦੇ ਨੇ ਬਹੁਤ ਵੱਡੀ ਗਿਣਤੀ 'ਚ ਮੋਹਾਲੀ ਵਾਲੇ ਖੇਤਰ 'ਚ, ਜੀਰਕਪੁਰ ਤੁਸੀਂ ਦੇਖਿਆ ਹੋਣਾ ਕਿ ਕਿੱਡੇ ਕਿੱਡੇ ਉੱਚੇ ਉੱਚੇ ਫਲੈਟ 30-30 ਮੰਜ਼ਲੇ ਮੋਹਾਲੀ 'ਚ ਵੀ ਬਹੁਤ ਸਾਰੇ ਬਣੇ ਹੋਏ ਨੇ, ਤੇ ਇਹ ਮੋਹਾਲੀ ਜ਼ਿਲ੍ਹੇ ਤੇ ਤਕਰੀਬਨ ਜ਼ਿਆਦਾ ਆਉਂਦੇ ਨੇ, ਜ਼ਿਲ੍ਹਾ ਬਹੁਤ ਜ਼ਰੂਰੀ ਦੇਖਦੇ ਨੇ। ਇਸ ਕਰਕੇ ਇਹਨਾਂ ਪਿੰਡਾਂ ਨੂੰ ਇਹ ਵੀ ਲੱਗਦਾ ਹੈ ਕਿ ਜਦੋਂ ਵੀ ਹੁਣ ਸਾਡੀ ਮੋਹਾਲੀ 'ਚ ਆ ਕੇ ਕਲੈਕਟਰ ਰੇਟ ਵਧਣ ਦੇ ਨਾਲ ਨਾਲ ਵੈਸੇ ਵੀ ਬਹੁਤ ਸਾਰੇ ਪ੍ਰੋਜੈਕਟ ਆਣਗੇ ਇੱਥੇ, ਜਿਹੜੇ ਰਿਹਾਇਸ਼ੀ ਪ੍ਰੋਜੈਕਟ ਲੋਕ ਪ੍ਰਾਈਵੇਟ ਕੰਪਨੀਆਂ ਰੀਅਲ ਅਸਟੇਟ ਵਾਲੀਆਂ ਜਿਹੜੀਆਂ ਹੈਗੀਆਂ ਨੇ ਉਹ ਇਹਨਾਂ ਪਿੰਡਾਂ 'ਚ ਆਉਣਗੀਆਂ। ਇਸੇ ਕਰਕੇ ਤੁਸੀਂ ਇੱਕ ਗੱਲ ਹੋਰ ਵੀ ਨੋਟ ਕੀਤੀ ਹੋਊਗੀ ਕਿ ਇੱਕ ਦਸ਼ਮੇਸ਼ ਨਹਿਰ ਕੱਢਣ ਦੀ ਤਜਵੀਜ਼ ਬਣਾ ਰਹੀ ਹੈ ਪੰਜਾਬ ਸਰਕਾਰ ਉਹ ਵੀ ਇਹਨਾਂ ਪਿੰਡਾਂ 'ਚ ਨੂੰ ਲੰਘਣੀ ਹੈ, ਤੇ ਪਿੰਡਾਂ ਦੇ ਲੋਕ ਇੰਨਾ ਵਿਰੋਧ ਕਰ ਰਹੇ ਨੇ, ਤੇ ਜਦੋਂ ਤਰਕ ਦਿੰਦੇ ਨੇ ਤਾਂ ਤਰਕ ਦੇ ਪਿੱਛੇ ਵੀ ਭੰਗੂ ਸਾਹਿਬ ਇਹੀ ਕਾਰਨ ਹੈ ਕਿ ਜੀ ਮਸੀ ਮਸੀ ਤਾਂ ਇੱਧਰ ਨੂੰ ਰੀਅਲ ਅਸਟੇਟ ਵਾਲੇ ਆਉਣ ਲੱਗੇ ਨੇ, ਮਸੀ ਮਸੀ ਤਾਂ ਸਾਡੀਆਂ ਜ਼ਮੀਨਾਂ ਦੇ ਰੇਟ ਵਧਣ ਲੱਗੇ ਨੇ ਇੱਧਰ ਨੂੰ, ਤੇ ਜੇ ਨਹਿਰ ਇੱਥੇ ਬਣ ਗਈ ਤਾਂ ਸਾਡੇ ਤਾਂ ਜੀ ਰੀਅਲ ਅਸਟੇਟ ਨੇ ਨਹੀਂ ਆਉਣਾ ਜੀ, ਇੱਥੇ ਕੋਈ ਕੰਪਨੀਆਂ ਨੇ ਨਹੀਂ ਆਉਣਾ, ਸਾਡੇ ਰੇਟ ਘੱਟ ਜਾਣਗੇ ਜ਼ਮੀਨਾਂ ਦੇ।
ਜੀ,
ਉਹਨਾਂ ਦੀ ਇਹ ਬਹੁਤ ਸਭ ਤੋਂ ਵੱਡਾ ਤੇ ਪਹਿਲਾ ਤਰਕ ਉਹਨਾਂ ਦਾ ਇਹੀ ਹੁੰਦਾ। ਸੋ ਇਸ ਕਰਕੇ ਇਹਨਾਂ ਜ਼ਮੀਨਾਂ ਦੇ ਰੇਟ ਵਧਣਗੇ। ਦੂਜਾ ਕਾਰਨ ਇਹ ਵੀ ਹੈ ਆਪਣਾ ਭੰਗੂ ਸਾਹਿਬ ਕਿ ਇਹ ਜਿਹੜੇ ਮਾਨਕਪੁਰ ਖੇੜਾ ਵਗੈਰਾ ਨੇ ਮੋਹਾਲੀ ਨਾਲ ਬਹੁਤ ਇਨ ਟੱਚ ਨੇ। ਜਿਹੜਾ ਮੋਹਾਲੀ ਦਾ ਤਹਿਸੀਲ ਦਫ਼ਤਰ ਹੈ ਬਿਲਕੁਲ ਇੱਧਰ ਆ ਗਿਆ 78 ਸੈਕਟਰ।
ਜੀ।
ਇਹਨਾਂ ਨੂੰ ਮੈਨੂੰ ਲੱਗਦਾ ਕਿ ਪਟਿਆਲੇ ਨਾਲੋਂ ਵੱਧ ਸਾਧਨ ਨੇ ਇੱਧਰ ਨੂੰ ਜਾਣ ਨੂੰ, ਸੜਕਾਂ ਵੀ ਚੌੜੀਆਂ ਨੇ, 18-18 ਫੁੱਟ ਚੌੜੀਆਂ, ਤੇ ਹੋਰ ਵੀ ਬਹੁਤ ਸਾਰੇ ਇਹਨਾਂ ਦੇ ਲੋਕ ਇਹਨਾਂ ਪਿੰਡਾਂ ਦੇ ਰੋਜ਼ਾਨਾ ਮੋਹਾਲੀ, ਚੰਡੀਗੜ੍ਹ, ਪੰਚਕੂਲਾ ਰੁਜ਼ਗਾਰ ਲਈ ਵੀ ਜਾਂਦੇ ਨੇ। ਉਹਨਾਂ ਨੂੰ ਇਹ ਲੱਗਦਾ ਕਿ ਸਾਨੂੰ ਪਟਿਆਲਾ, ਕਿਉਂਕਿ ਮੋਹਾਲੀ ਜ਼ਿਲ੍ਹਾ ਵੀ ਹੈਗਾ ਤੇ ਤਹਿਸੀਲ ਵੀ, ਬਨੂੜ ਸਬ ਤਹਿਸੀਲ ਹੈ ਜੀ, ਤਾਂ ਮੋਹਾਲੀ ਉਹਨਾਂ ਦੀ ਤਹਿਸੀਲ ਮੋਹਾਲੀ ਹੈ, ਇਸ ਕਰਕੇ ਉਹਨਾਂ ਨੂੰ ਇੱਕੋ ਥਾਂ ਤੇ ਜ਼ਿਲ੍ਹਾ ਵੀ ਮਿਲ ਜਾਂਦਾ ਹੈ। ਹੁਣ ਪਟਿਆਲੇ ਨਾਲੋਂ ਮੋਹਾਲੀ ਉਹਨਾਂ ਨੂੰ ਨੇੜੇ ਪੈਂਦਾ ਹੈ। ਪਰ ਇੱਕ ਗੱਲ ਦੂਜਾ ਪੱਖ ਇਹ ਵੀ ਹੈ, ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜੇ ਬਾਰ ਐਸੋਸੀਏਸ਼ਨ ਰਾਜਪੁਰਾ ਹੈ ਉਹ ਇਸ ਦਾ ਵਿਰੋਧ ਵੀ ਕਰ ਰਹੀ ਹੈ। ਉਹਨਾਂ ਨੇ ਪਿਛਲੇ ਦਿਨ ਇੱਕ ਮੁਜ਼ਾਹਰਾ ਵੀ ਕੀਤਾ ਸੀ ਕਿ ਪਿੰਡ ਬਿਲ ਕਿਸੇ ਕੀਮਤ ਤੇ ਅਸੀਂ ਨਹੀਂ ਜਾਣ ਦੇਵਾਂਗੇ ਉੱਧਰ ਵੀ, ਇਹਦੇ ਨਾਲ ਸਾਡਾ ਜਿਹੜਾ ਕਾਰੋਬਾਰ ਹੈ ਉਹ ਹਰੇਕ ਬੰਦੇ ਨੇ ਆਪੋ ਆਪਣਾ ਜਿਹੜੇ ਖੇਤਰ 'ਚ ਜੁੜਿਆ ਹੋਇਆ ਦੇਖਣਾ ਹੁੰਦਾ ਹੈ, ਉਹ ਵਿਰੋਧ ਕਰਦੇ ਨੇ। ਪਰ ਜਿਹੜੇ ਇਹਨਾਂ ਪਿੰਡਾਂ ਦੇ ਆਮ ਲੋਕ ਨੇ, ਪੰਚਾਇਤਾਂ ਨੇ, ਉਹ ਬਹੁਤ ਖੁਸ਼ ਨੇ ਇਸ ਫੈਸਲੇ ਤੋਂ, ਚਾਹੁੰਦੀਆਂ ਨੇ ਕਿ ਬਿਨਾਂ ਕਿਸੇ ਦੇਰੀ ਤੋਂ ਸਾਨੂੰ ਮੋਹਾਲੀ ਜ਼ਿਲ੍ਹੇ 'ਚ ਸ਼ਾਮਲ ਕੀਤਾ ਜਾਵੇ।
ਉਹ ਤਾਂ ਬਾਰ ਐਸੋਸੀਏਸ਼ਨ ਦਾ ਜਿਹੜਾ ਵਿਰੋਧ ਹੈ ਉਹ ਤਾਂ ਚੀਲਾ ਸਾਹਿਬ ਜਦੋਂ ਡੇਰਾਬੱਸੀ ਕੋਰਟ ਬਣੀ ਸੀ ਉਦੋਂ ਵੀ ਕਾਫੀ ਕੰਮ ਘੱਟ ਗਿਆ ਸੀ, ਹੁਣ ਵੀ ਕੰਮ ਦੇ ਕਾਫੀ ਫਰਕ ਪਊਗਾ, ਇਸ ਕਰਕੇ ਵਿਰੋਧ ਕਰ ਰਹੇ ਨੇ ਜੀ।
ਬਿਲਕੁਲ ਜੀ।
ਤੇ ਦੂਜਾ ਮੈਨੂੰ ਮੇਰਾ ਆਖਰੀ ਸਵਾਲ ਇੱਕ, ਜਦੋਂ ਤੁਹਾਡੀ ਲੋਕਾਂ ਦੇ ਨਾਲ ਗੱਲ ਹੁੰਦੀ ਹੈ, ਜਿਹੜੇ 8 ਪਿੰਡਾਂ ਦੇ ਲੋਕ ਨੇ, ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਕਿ ਲੋਕ ਖੁਸ਼ ਨੇ, ਉਹਨਾਂ ਦੀ ਕੀ ਪ੍ਰਤੀਕਿਰਿਆ ਹੁੰਦੀ ਹੈ?
ਜੀ ਉਹ ਤਾਂ ਬਹੁਤ ਖੁਸ਼ ਨੇ ਜੀ, ਉਹ ਤਾਂ ਫੋਨ ਕਰ ਕਰ ਪੁੱਛਦੇ ਨੇ ਕਿ ਕਦੋਂ ਤੱਕ ਇਹ ਸ਼ਾਮਲ ਹੋ ਜਾਵਾਂਗੇ ਜੀ ਅਸੀਂ। ਉਹਨਾਂ ਨੂੰ ਤਾਂ ਬਹੁਤ ਉਤਸੁਕਤਾ ਲੱਗੀ ਹੋਈ ਹੈ ਕਿ ਕਦੋਂ ਸਾਡਾ ਜਿਹੜਾ ਜ਼ਿਲ੍ਹਾ ਹੈ ਪਟਿਆਲੇ ਤੋਂ ਬਦਲ ਕੇ ਮੋਹਾਲੀ ਹੋ ਜਾਵੇ। ਸਾਰੇ ਲੋਕ ਇਹਨਾਂ ਪਿੰਡਾਂ ਦੇ ਬਹੁਤ ਖੁਸ਼ ਨੇ। ਮੈਨੂੰ ਕਿਤੇ ਮੈਂ ਘੁੰਮ ਕੇ ਵੀ ਆਇਆ, ਮੈਂ ਸਟੋਰੀ ਕੀਤੀ ਸੀ, ਤੇ ਕੋਈ ਮੈਨੂੰ ਕਿਸੇ ਪਿੰਡ ਚੋਂ ਕੋਈ ਇਹ ਕਹਿੰਦਾ ਨਹੀਂ ਸੁਣਿਆ ਕਿ ਨਹੀਂ ਜੀ ਸਾਨੂੰ ਪੁਰਾਣੇ 'ਚ ਰੱਖਿਆ ਜਾਵੇ। ਪਰ ਇਹ ਜ਼ਰੂਰ ਕਹਿੰਦੇ ਨੇ ਲੋਕ, ਖਾਸ ਕਰਕੇ 28 ਪਿੰਡਾਂ ਵਾਲੇ ਵੀ, ਬਨੂੜ ਵਾਲੇ ਵੀ, ਤੇ ਜਿਹੜੇ ਸ਼ਾਮਲ ਹੋ ਰਹੇ ਨੇ ਉਹ ਵੀ, ਕਿ ਘੱਟੋ ਘੱਟ 2 ਜ਼ਿਲ੍ਹਿਆਂ ਦੀ ਸਰਪ੍ਰਸਤੀ ਤੋਂ ਸਾਨੂੰ ਜ਼ਰੂਰ ਨਿਜਾਤ ਦਵਾਈ ਜਾਵੇ। ਵੀ 15 ਸਾਲ ਹੋ ਗਏ ਅਸੀਂ, ਹੁਣ ਫਰਜ਼ ਕਰੋ ਭੰਗੂ ਸਾਹਿਬ ਇਵੇਂ ਹੈ ਵੀ ਕਿਸੇ ਪੰਚਾਇਤ ਦੀ ਉਹ ਗੱਲ ਕਰ ਲਓ, ਜੇ ਪੰਚਾਇਤ ਨੇ ਕੋਈ ਕਬਜ਼ਾ ਲੈਣਾ ਹੈ, ਕੋਈ ਨਿਰਦੇਸ਼ ਲੈਣਾ ਹੈ, ਤਾਂ ਉਹ ਡਿਪਟੀ ਕਮਿਸ਼ਨਰ ਕੋਲ ਉਹਨਾਂ ਨੂੰ ਮੋਹਾਲੀ ਜਾਣਾ ਪਊਗਾ।
ਜੀ।
ਤੇ ਪੁਲਿਸ ਦਾ ਜਿਹੜਾ ਜਦੋਂ ਉਹਦੇ ਲਈ ਫੋਰਸ ਦੀ ਲੋੜ ਹੁੰਦੀ ਹੈ, ਐਸਐਸਪੀ ਕੋਲ ਜਾਣਾ ਹੁੰਦਾ, ਤੇ ਪੁਲਿਸ ਲੈਣ ਲਈ ਉਹਨਾਂ ਨੂੰ ਪਟਿਆਲੇ ਜਾਣਾ ਪਊਗਾ।
ਜੀ।
ਇਸ ਕਰਕੇ ਉਹਨਾਂ ਨੂੰ ਇਹ ਵੀ ਦੋਹਰੇ ਜਿਹੜੇ ਨਿਰਦੇਸ਼ ਨੇ ਪ੍ਰਸ਼ਾਸਕ ਦੇ, ਪ੍ਰਸ਼ਾਸਨਾਂ ਦੇ, ਸਾਨੂੰ ਇਹਨਾਂ ਤੋਂ ਜ਼ਰੂਰ ਨਿਜਾਤ ਦਵਾਈ ਜਾਵੇ। ਤੇ ਇੱਕ ਵਾਰੀ ਇੱਥੇ ਜਿਹੜੇ ਕਮਿਸ਼ਨਰ 2 ਦਿਨ ਬੈਠ ਕੇ ਲਗਾਤਾਰ ਇਹਨਾਂ ਪਿੰਡਾਂ ਦੀ ਰਾਏ ਵੀ ਲੈ ਕੇ ਗਏ ਸੀ। ਪਟਿਆਲਾ ਡਿਵੀਜ਼ਨ ਦੇ ਕਮਿਸ਼ਨਰ ਇੱਥੇ ਆਏ ਸੀ ਬਨੂੜ, ਤੇ ਉਹਨਾਂ ਨੇ ਰਿਪੋਰਟ ਵੀ ਦਿੱਤੀ ਸੀ ਵੀ ਲੋਕ ਕੀ ਚਾਹੁੰਦੇ ਨੇ। ਫਿਰ ਉਹ ਕਿਉਂਕਿ ਸਿਆਸੀ ਜੁੜਿਆ ਹੋਇਆ ਤੇ ਖਾਸ ਕਰਕੇ ਜਿਹੜੇ ਰਾਜਪੁਰਾ ਵਿਧਾਨ ਸਭਾ ਹਲਕਾ ਹੈ ਹੁਣ ਇਹਨਾਂ ਪਿੰਡਾਂ ਦਾ, ਤੇ ਜਿਹੜੇ ਰਾਜਪੁਰੇ ਦੇ ਹਲਕੇ ਦੇ ਚੌਧਰੀ ਹੁੰਦੇ ਨੇ, ਭਾਵੇਂ ਪਿਛਲੇ ਹੋਣ ਭਾਵੇਂ ਹੁਣ ਵਾਲੇ ਹੋਣ, ਮੇਰਾ ਕਹਿਣ ਤੋਂ ਭਾਵ ਵਿਧਾਇਕਾਂ ਦੇ ਵੱਲ ਹੈ ਜੀ ਮੇਰਾ ਇਸ਼ਾਰਾ, ਉਹ ਨਹੀਂ ਚਾਹੁੰਦੇ ਕਿ ਮੋਹਾਲੀ ਜ਼ਿਲ੍ਹੇ ਚ ਆਵੇ।
ਜੀ। ਜੀ।
ਉਹਨਾਂ ਨੂੰ ਇਵੇਂ ਲੱਗਦਾ ਫਿਰ ਵੀ ਕਿਉਂਕਿ ਸਾਡਾ ਰਾਜਪੁਰਾ ਵਿਧਾਨ ਸਭਾ ਹਲਕਾ ਤੇ ਦੂਜੇ ਜ਼ਿਲ੍ਹੇ ਦੇ ਅਧਿਕਾਰੀ ਸਾਡੀ ਫਿਰ ਗੱਲ ਵੱਲ ਘੱਟ ਤਵੱਜੋ ਦਿੰਦੇ ਨੇ।
ਜੀ।
ਤੇ ਖਾਸ ਕਰਕੇ ਪੁਲਿਸ ਵਾਲਾ ਜਿਹੜਾ ਪੱਖ ਹੈ ਤੇ ਪੰਚਾਇਤਾਂ, ਇਹ ਦੋਵੇਂ ਅਜਿਹੇ ਮਾਮਲੇ ਨੇ ਜਿਨ੍ਹਾਂ ਨੂੰ ਐਮਐਲਏ ਨੇ, ਜਿਨ੍ਹਾਂ ਦੇ ਅਧਿਕਾਰੀਆਂ ਨੂੰ ਕਈ ਕਈ ਵਾਰ ਦਿਨ ਚ ਫੋਨ ਖੜਕਾਣੇ ਹੁੰਦੇ ਨੇ।
ਜੀ।
ਇਸ ਕਰਕੇ ਉਹਨਾਂ ਨੂੰ ਇਵੇਂ ਲੱਗਦਾ ਜੇ ਮੋਹਾਲੀ 'ਚ ਸ਼ਾਮਲ ਹੋ ਗਿਆ ਇਹ ਸਾਰਾ ਕੁਝ, ਇਹ ਵੀ ਤਾਂ ਸਾਡੀ ਘੱਟ ਸੁਣੀ ਜਾਊਗੀ। ਪਰ ਲੋਕ ਜ਼ਰੂਰ ਚਾਹੁੰਦੇ ਨੇ ਵੀ ਇਹ ਇੱਕ ਜ਼ਿਲ੍ਹੇ 'ਚ ਜ਼ਰੂਰ, ਜਿਵੇਂ ਹੁਣ ਇਹ ਵੀ ਮੰਗ ਕਰਦੇ ਨੇ ਲੋਕ ਤਾਂ ਵੀ ਜੇ ਭਾਈ ਤੁਸੀਂ ਹੁਣ ਇਹਨਾਂ 8 ਪਿੰਡਾਂ ਨੂੰ ਜੋੜ ਰਹੇ ਹੋ ਤਾਂ ਨਾਲ ਦੇ ਨਾਲ ਫਿਰ ਇੱਕ ਦੂਜਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿਓ ਵੀ ਜਿਹੜਾ ਪੁਲਿਸ ਥਾਣਾ ਹੈ ਤੇ ਜਿਹੜਾ ਪੰਚਾਇਤਾਂ ਨੇ, ਦੋ ਜਿਹੜੇ ਵਿਭਾਗ ਹਾਲੇ ਵੀ ਪਟਿਆਲੇ ਜ਼ਿਲ੍ਹੇ 'ਚ ਚੱਲ ਰਹੇ ਨੇ, ਵੀ ਉਹਨਾਂ ਨੂੰ ਵੀ ਮੋਹਾਲੀ ਜ਼ਿਲ੍ਹੇ ਦੇ ਨਾਲ ਜੋੜਿਆ ਜਾਵੇ, ਜਿਵੇਂ ਬਾਕੀ ਸਾਰੇ ਵਿਭਾਗ ਮੋਹਾਲੀ ਜ਼ਿਲ੍ਹੇ ਨਾਲ ਜੁੜੇ ਹੋਏ ਨੇ।
ਜੀ ਜੀ ਬਿਲਕੁਲ। ਸੋ ਚਿੱਲਾ ਸਾਹਿਬ, ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ, ਤੁਸੀਂ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ। ਅਸੀਂ ਲਗਾਤਾਰ ਤੁਹਾਡੀਆਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਸਟੋਰੀਆਂ ਪੜ੍ਹਦੇ ਹਾਂ, ਅੱਗੇ ਸਾਂਝੀ ਵੀ ਕਰਦੇ ਹਾਂ ਦੋਸਤਾਂ ਨਾਲ। ਸੋ ਬੜੀ ਤੁਸੀਂ ਜਦੋਂ ਵੀ ਕੋਈ ਖਬਰ ਲਾਉਂਦੇ ਹੋ ਤਾਂ ਹਰ ਵਾਰ ਉਹ ਨਵੀਂ ਖਬਰ ਹੁੰਦੀ ਹੈ, ਨਵੀਂ ਸਟੋਰੀ ਹੁੰਦੀ ਹੈ। ਸੋ ਤੁਸੀਂ ਪ੍ਰੋਗਰਾਮ 'ਚ ਜੁੜੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਪੰਗੂ ਸਾਹਿਬ।
ਜੀ ਸ਼ੁਕਰੀਆ ਚਿੱਲਾ ਸਾਹਿਬ, ਧੰਨਵਾਦ ਜੀ।